ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰੀ ਸੀ ਕਿ ਕਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਬੰਦੀਖਾਨੇ ਵਿੱਚੋਂ ਇੱਕ ਸਿੱਖ ਨੂੰ ਪੰਜ ਪੈਸੇ ਤੇ ਨਾਰੀਅਲ ਦੇ ਕੇ ਸ੍ਰੀ ਅਨੰਦਪੁਰ ਸਾਹਿਬ ਭੇਜਦੇ ਹਨ। ਉਹ ਸਿੱਖ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਸਾਰੀ ਸੰਗਤ ਦੇ ਸਾਹਮਣੇ ਆਪ ਜੀ ਦਾ ਹੁਕਮ ਸੁਣਾਉਂਦਾ ਹੈ ਅਤੇ ਪੰਜ ਪੈਸੇ ਅਤੇ ਨਾਰੀਅਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਰੱਖ ਕੇ ਮੱਥਾ ਟੇਕਦਾ ਹੈ ਅਤੇ ਨਮਸਕਾਰਾਂ ਕਰਦਾ ਹੈ। ਉਹ ਸਿੱਖ ਇਹ ਵੀ ਦੱਸਦਾ ਹੈ ਕਿ ਭਾਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਔਰੰਗਜ਼ੇਬ ਦੀ ਕੈਦ ਵਿੱਚ ਹਨ, ਪਰ ਉਹ ਉੱਥੇ ਬੜੇ ਧੀਰਜ ਨਾਲ ਆਨੰਦ ਪ੍ਰਸੰਨ ਰਹਿੰਦੇ ਹਨ। ਉਹ ਸਿੱਖ ਇਹ ਵੀ ਦੱਸਦਾ ਹੈ ਕਿ ਔਰੰਗਜ਼ੇਬ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਅੱਗੇ ਤਿੰਨ ਸ਼ਰਤਾਂ ਰੱਖੀਆਂ ਹਨ ਕਿ ਜਾਂ ਤਾਂ ਤੁਸੀਂ ਈਨ ਕਬੂਲ ਕਰ ਲਓ, ਜਾਂ ਫਿਰ ਕੋਈ ਕਰਾਮਾਤ ਦਿਖਾਓ, ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਪਰ ਸਤਿਗੁਰੂ ਜੀ ਪਹਿਲੀਆਂ ਦੋ ਸ਼ਰਤਾਂ ਮੰਨਣ ਤੋਂ ਇਨਕਾਰ ਕਰ ਦਿੰਦੇ ਹਨ ਅਤੇ ਤੀਜੀ ਗੱਲ ਸ਼ਹੀਦ ਹੋਣ ਵਾਲੀ ਕਬੂਲ ਕਰ ਲੈਂਦੇ ਹਨ। ਭਾਵੇਂ ਔਰੰਗਜ਼ੇਬ ਸਤਿਗੁਰੂ ਜੀ ਨੂੰ ਬਹੁਤ ਤਸੀਹੇ ਦੇ ਰਿਹਾ ਹੈ ਅਤੇ ਧਨ ਆਦਿ ਦਾ ਵੀ ਲਾਲਚ ਦੇ ਰਿਹਾ ਹੈ, ਪਰ ਸਤਿਗੁਰੂ ਜੀ ਆਪਣੀ ਗੱਲ ਉੱਤੇ ਕਾਇਮ ਹਨ। ਇਸ ਤਰ੍ਹਾਂ ਸਤਿਗੁਰੂ ਜੀ ਦੀਆਂ ਧੀਰਜ ਅਤੇ ਕਸ਼ਟ ਸਹਾਰਨ ਵਾਲੀਆਂ ਗੱਲਾਂ ਕਰਕੇ ਸਾਰਾ ਪਰਿਵਾਰ ਅਤੇ ਸਾਰੀ ਸੰਗਤ ਆਪ ਜੀ ਦੀ ਮਹਿਮਾ ਦੇ ਗੁਣ ਗਾ ਰਹੀਆਂ ਸਨ ਕਿ ਅਚਾਨਕ ਦਿਨ ਢਲਣ ਤੋਂ ਬਾਅਦ ਇੱਕ ਸਿੱਖ ਸੁਨੇਹਾ ਲੈ ਕੇ ਆਉਂਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਸ਼ੀਸ਼ ਧੜ ਨਾਲੋਂ ਵੱਖ ਕਰ ਦਿੱਤਾ ਹੈ। ਉਹਨਾਂ ਦਾ ਪਵਿੱਤਰ ਸ਼ੀਸ਼ ਇੱਕ ਸਿੱਖ ਲੈ ਕੇ ਆ ਰਿਹਾ ਹੈ। ਇਹ ਖਬਰ ਸੁਣ ਕੇ ਉੱਥੇ ਹਾਹਾਕਾਰ ਮਚ ਜਾਂਦੀ ਹੈ ਅਤੇ ਸਿੱਖ ਸੰਗਤ ਰੋਣ ਕੁਰਲਾਉਣ ਲੱਗ ਜਾਂਦੀ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਸੁਣਦੇ ਹਨ ਤਾਂ ਉਹ ਇੱਕ ਸਿੱਖ ਦੇ ਹੱਥ ਸੁਨੇਹਾ ਭੇਜਦੇ ਹਨ ਕਿ ਤੁਸੀਂ ਸਤਿਗੁਰੂ ਜੀ ਵਾਸਤੇ ਰੋਣਾ ਕੁਰਲਾਉਣਾ ਨਹੀਂ ਹੈ, ਤੁਸੀਂ ਸਾਰੇ ਮਿਲ ਕੇ ਨਾਮ ਦਾ ਸਿਮਰਨ ਕਰੋ। ਇਸ ਤਰ੍ਹਾਂ ਮਹਾਪੁਰਸ਼ ਆਪਣੀ ਇੱਛਾ ਅਨੁਸਾਰ ਮਨੁੱਖਾ ਸਰੀਰ ਨੂੰ ਧਾਰਨ ਕਰਕੇ ਇਸ ਜਗਤ ਤੇ ਆਉਂਦੇ ਹਨ ਅਤੇ ਆਪਣੇ ਸਿੱਖ ਸੇਵਕਾਂ ਦੇ ਦੁੱਖ ਕਸ਼ਟ ਦੂਰ ਕਰਕੇ ਅਤੇ ਗਿਆਨ ਭਗਤੀ ਦੇ ਉਪਦੇਸ਼ ਦੁਆਰਾ ਜਗਤ ਨੂੰ ਚੰਗੇ ਰਸਤੇ ਪਾ ਕੇ ਆਪਣੀ ਇੱਛਾ ਅਨੁਸਾਰ ਪਰਲੋਕ ਗਮਨ ਕਰਦੇ ਹਨ। ਇਸ ਕਰਕੇ ਉਹਨਾਂ ਵਾਸਤੇ ਰੋਣਾ ਕੁਰਲਾਉਣਾ ਠੀਕ ਨਹੀਂ ਹੈ। ਇਸ ਤਰ੍ਹਾਂ ਤੁਸੀਂ ਆਪਣਾ ਨਾਮ ਜਪੋ ਅਤੇ ਆਪਣਾ ਜੀਵਨ ਸੁਧਾਰੋ, ਰੋਦਨ ਨਾ ਕਰੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਗੱਲ ਸੁਣ ਕੇ ਸਾਰੇ ਚੁੱਪ ਹੋ ਜਾਂਦੇ ਹਨ ਅਤੇ ਆਪ ਜੀ ਦਾ ਗੁਣਗਾਨ ਕਰਨ ਲੱਗ ਜਾਂਦੇ ਹਨ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੋ ਘੋੜਸਵਾਰਾਂ ਨੂੰ ਹੁਕਮ ਦਿੰਦੇ ਹਨ ਕਿ ਤੁਸੀਂ ਜਾ ਕੇ ਉਸ ਸਿੱਖ ਨੂੰ ਮਿਲੋ ਜਿਹੜਾ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸ਼ੀਸ਼ ਲੈ ਕੇ ਆ ਰਿਹਾ ਹੈ। ਉਸ ਨੂੰ ਮਿਲ ਕੇ ਸਾਰੀ ਖਬਰਸਾਰ ਲੈ ਕੇ ਤੁਸੀਂ ਵਾਪਸ ਆ ਜਾਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਮੰਨ ਕੇ ਦੋ ਘੋੜਸਵਾਰ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਪੈਂਦੇ ਹਨ ਅਤੇ ਕੀਰਤਪੁਰ ਤੋਂ ਥੋੜਾ ਅੱਗੇ ਉਸ ਸਿੱਖ ਨੂੰ ਮਿਲਦੇ ਹਨ ਜਿਹੜਾ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਨੂੰ ਇੱਕ ਚਿੱਟੀ ਚਾਦਰ ਵਿੱਚ ਲਪੇਟ ਕੇ ਆਪਣੇ ਸ਼ੀਸ਼ ਉੱਪਰ ਰੱਖ ਕੇ ਲਈ ਆਉਂਦਾ ਸੀ।
ਉਸ ਸਿੱਖ ਤੋਂ ਸਾਰੀ ਗੱਲਬਾਤ ਪੁੱਛ ਕੇ ਉਸ ਨੂੰ ਆਖਦੇ ਹਨ ਕਿ ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਨੂੰ ਕੀਰਤਪੁਰ ਰੱਖ ਕੇ ਰੁਕ ਜਾਣਾ। ਅਸੀਂ ਮਾਤਾ ਅਤੇ ਸਾਹਿਬਜ਼ਾਦੇ ਨੂੰ ਪੁੱਛ ਕੇ ਆਉਂਦੇ ਹਾਂ, ਜਿਵੇਂ ਉਹਨਾਂ ਦਾ ਹੁਕਮ ਹੋਵੇਗਾ ਅੱਗੇ ਉਵੇਂ ਹੀ ਕੀਤਾ ਜਾਵੇਗਾ। ਜਦੋਂ ਇਹਨਾਂ ਘੋੜਸਵਾਰਾਂ ਨੇ ਸ੍ਰੀ ਅਨੰਦਪੁਰ ਸਾਹਿਬ ਆ ਕੇ ਮਾਤਾ ਜੀ ਅਤੇ ਸਾਹਿਬਜ਼ਾਦੇ ਨੂੰ ਸਾਰੀ ਗੱਲ ਦੱਸੀ ਅਤੇ ਆਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਨੂੰ ਲੈ ਕੇ ਉਹ ਸਿੱਖ ਕੀਰਤਪੁਰ ਆਪ ਜੀ ਦੇ ਹੁਕਮ ਵਿੱਚ ਬੈਠਾ ਹੈ, ਜਿਵੇਂ ਆਪ ਜੀ ਦਾ ਹੁਕਮ ਹੋਵੇ ਉਵੇਂ ਹੀ ਉਸ ਨੂੰ ਸੂਚਿਤ ਕੀਤਾ ਜਾਵੇ। ਸਾਹਿਬਜ਼ਾਦਾ ਮਾਤਾ ਜੀ ਅਤੇ ਮਾਮਾ ਕਿਰਪਾਲ ਦਾਸ ਜੀ ਨੂੰ ਪੁੱਛਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਸੰਸਕਾਰ ਕਿੱਥੇ ਕੀਤਾ ਜਾਵੇ, ਅਨੰਦਪੁਰ ਜਾਂ ਕੀਰਤਪੁਰ ਸਾਹਿਬ? ਕਈ ਮਸੰਦਾਂ ਨੇ ਰਾਏ ਦਿੱਤੀ ਕਿ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਸੰਸਕਾਰ ਕੀਰਤਪੁਰ ਵਿੱਚ ਹੋਇਆ ਸੀ ਅਤੇ ਉਸ ਤੋਂ ਪਿੱਛੋਂ ਸ੍ਰੀ ਗੁਰੂ ਹਰਰਾਏ ਜੀ ਅਤੇ ਬਾਬਾ ਸੂਰਜਮੱਲ ਆਦਿ ਸੋਢੀਆਂ ਦੇ ਵੀ ਸੰਸਕਾਰ ਉੱਥੇ ਹੀ ਕੀਤੇ ਗਏ ਸਨ। ਇਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਸੰਸਕਾਰ ਉੱਥੇ ਹੀ ਕਰਨਾ ਠੀਕ ਰਹੇਗਾ। ਮਾਤਾ ਗੁਜਰੀ ਜੀ ਨੇ ਕਿਹਾ ਕਿ ਇਹਨਾਂ ਸੋਢੀਆਂ ਨੇ ਕੋਈ ਆਪਣਾ ਵੱਖਰਾ ਨਗਰ ਨਹੀਂ ਵਸਾਇਆ ਸੀ, ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਆਪ ਵਸਾਇਆ ਸੀ ਅਤੇ ਇਹ ਉਹਨਾਂ ਦਾ ਨਿਵਾਸ ਸਥਾਨ ਹੈ। ਇਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਦਾ ਸੰਸਕਾਰ ਸ੍ਰੀ ਅਨੰਦਪੁਰ ਸਾਹਿਬ ਹੀ ਕਰਨਾ ਚਾਹੀਦਾ ਹੈ। ਮਾਤਾ ਨਾਨਕੀ ਜੀ ਨੇ ਵੀ ਇਹੀ ਇੱਛਾ ਪ੍ਰਗਟ ਕੀਤੀ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਦਾ ਸੰਸਕਾਰ ਸ੍ਰੀ ਅਨੰਦਪੁਰ ਸਾਹਿਬ ਹੀ ਕੀਤਾ ਜਾਵੇ। ਸਾਹਿਬਜ਼ਾਦੇ ਨੇ ਮਾਤਾ ਜੀ ਦੀ ਇਹ ਗੱਲ ਬਹੁਤ ਪਸੰਦ ਕੀਤੀ ਅਤੇ ਕੀਰਤਪੁਰ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਨੂੰ ਲਿਆਉਣ ਵਾਸਤੇ ਇੱਕ ਸੁੰਦਰ ਦੀਵਾਨ ਤਿਆਰ ਕਰਵਾ ਕੇ ਸਮੂਹ ਸੰਗਤਾਂ ਸਮੇਤ ਸ਼ਬਦ ਕੀਰਤਨ ਕਰਦੇ ਹੋਏ ਕੀਰਤਪੁਰ ਪਾਤਾਲਪੁਰੀ, ਜਿੱਥੇ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸ਼ੀਸ਼ ਲੈ ਕੇ ਬੈਠਾ ਸੀ, ਉੱਥੇ ਪਹੁੰਚ ਗਏ। ਆਪ ਜੀ ਦੇ ਪਵਿੱਤਰ ਸ਼ੀਸ਼ ਦੇ ਸਭ ਨੇ ਦਰਸ਼ਨ ਕੀਤੇ ਅਤੇ ਨਮਸਕਾਰਾਂ ਕੀਤੀਆਂ ਅਤੇ ਸੰਗਤਾਂ ਨੇ ਬੇਅੰਤ ਭੇਟਾ ਅਰਪਣ ਕੀਤੀਆਂ ਅਤੇ ਵਾਰ-ਵਾਰ ਨਮਸਕਾਰਾਂ ਕਰਕੇ ਆਪਣੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਮੀਂਹ ਵਰਸਾਇਆ। ਉਸ ਤੋਂ ਬਾਅਦ ਆਪ ਜੀ ਦੇ ਪਵਿੱਤਰ ਸ਼ੀਸ਼ ਨੂੰ ਮਰਿਆਦਾ ਅਨੁਸਾਰ ਚਿਖਾ ਉੱਤੇ ਰੱਖ ਕੇ ਸੰਸਕਾਰ ਕੀਤਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸ਼ੀਸ਼ ਦਾ ਸੰਸਕਾਰ ਕਰਨ ਤੋਂ ਬਾਅਦ ਸਾਰੀ ਸੰਗਤ ਨੇ ਸਤਲੁਜ ਉੱਤੇ ਜਾ ਕੇ ਇਸ਼ਨਾਨ ਕੀਤਾ ਅਤੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾਂ ਸੋਧਿਆ ਅਤੇ ਤਿਆਵਲ ਦਾ ਕੜਾਹ ਪ੍ਰਸਾਦ ਸਭ ਸੰਗਤ ਨੂੰ ਵਰਤਾਇਆ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸ਼ੀਸ਼ ਲਿਆਉਣ ਵਾਲੇ ਸਿੱਖ ਦਾ ਨਾਮ ਭਾਈ ਜੈਤਾ ਜੀ ਲਿਖਿਆ ਹੈ, ਜੋ ਜਾਤ ਦਾ ਇੱਕ ਮਜ਼੍ਹਬੀ ਸੀ। ਉਸ ਦੇ ਨਾਮ ਤੇ ਹੀ ਮਜ਼੍ਹਬੀ ਨਿਹੰਗ ਸਿੰਘ ਦਲ ਦਾ ਨਾਮ ਬਾਬਾ ਜਿਉਨ ਸਿੰਘ ਦਲ ਹੈ। ਅੰਮ੍ਰਿਤ ਛਕ ਕੇ ਇਹ ਜਿਉਨ ਸਿੰਘ ਹੋ ਗਏ ਸਨ। ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।